ਰੁਕ ਜਾਓ, ਰੁਕ ਜਾਓ ਭਰਾ, ਇੰਨੀ ਕਾਹਦੀ ਕਾਹਲੀ ਆ? ਤੁਹਾਨੂੰ ਬਾਈ ਹੀਰਾ ਬੰਦਾ ਮਿਲਾਉਣ ਲੱਗਿਆ। ਬਾਈ ਬਣ ਕੇ ਸਕਿੱਪ ਨਾ ਕਰਿਓ। ਇਹ ਸੋਚ ਲਓ, ਸਮਝ ਲਓ ਤੁਸੀਂ ਵੀ ਹੀਰਾ ਰੋੜੀਆਂ ਦੇ ਵਿੱਚ ਰੁਲਦਾ ਫਿਰਦਾ ਹੈ ਤੇ ਬਾਜ਼ ਜੋ ਤੁਸੀਂ ਸੁਣ ਲਈ, ਤੁਹਾਨੂੰ ਆਪੇ ਹੀ ਪਤਾ ਲੱਗ ਜੂ ਵੀ ਕਿਹੜਾ ਬੰਦਾ ਹੈ। ਇੰਨੀ ਸੋਹਣੀ ਆਵਾਜ਼ ਬਾਈ ਯਾਰ, ਜਦੋਂ ਬਾਈ ਨੂੰ ਐਂ ਦੇਖਿਆ ਨਾ, ਅੱਖਾਂ ਭਰ ਆਈਆਂ ਯਾਰ। ਬਾਈ ਦਿਹਾੜੀ ਕਰੀ ਜਾਂਦਾ ਸੀ ਤੇ ਯਾਰ ਇੰਨੇ ਮੰਨ ਲਾ ਅਨਮੋਲ ਹੀਰੇ ਯਾਰ ਬਾਈ ਰੁਲੇ ਫਿਰਦੇ ਆ ਖੇਤਾਂ ਦੇ ਵਿੱਚ, ਆਪਾਂ ਕਿੱਥੇ ਤੁਰੇ ਫਿਰਦੇ ਆ। ਭਰਾ ਬਣ ਕੇ ਇੱਕ ਵਾਰੀ ਨਜ਼ਰ ਜ਼ਰੂਰ ਮਾਰੋ। ਜੇ ਨਾ ਚੰਗਾ ਲੱਗਿਆ ਯਾਰ, ਕਮੈਂਟਾਂ ਦੇ ਵਿੱਚ ਬੇਸ਼ੱਕ ਭਾਵੇਂ ਗਾਲਾਂ ਕੱਢ ਦਿਓ, ਕਿਉਂਕਿ ਬਾਈ ਤੁਹਾਨੂੰ ਆਪਾਂ ਜਿਹੜੇ ਵੀਰ ਨਾਲ ਮਿਲਾਉਣ ਲੱਗੇ ਆ ਨਾ, ਕਿਆ ਬਾਤਾਂ ਐ ਬਾਈ ਯਾਰ। ਵੀਰ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਭਰਾ ਦੀ ਵੀ ਮਦਦ ਜ਼ਰੂਰ ਕਰਿਓ। ਤੁਸੀਂ ਮੰਨ ਲਓ ਇਹ ਕਲਾਕਾਰ ਜਿਹਦਾ ਭਰਾ ਹਨਾ ਇਹ ਬਾਈ, ਉਹਦੇ ਤੁਸੀਂ ਗਾਣਾ ਮੈਂ ਕਹਿੰਦਾ ਸੌ ਪਰਸੈਂਟ ਸੁਣਿਆ ਹੋਊ ਤੁਸੀਂ। ਜਦੋਂ ਵੀਰ ਨੇ ਆਪਦੇ ਮੂੰਹੋਂ ਸੁਣਾਇਆ ਤੁਹਾਨੂੰ, ਉਦੋਂ ਪਤਾ ਲੱਗ ਜਾਣਾ ਵੀ ਹਾਂ, ਜਿਹੜੀ ਗੱਲ ਬਾਈ ਕਹਿੰਦਾ ਸੀ ਬਿਲਕੁਲ ਸੱਚੀ ਸੀ ਹਨਾ। ਵੀਰ ਬਣ ਕੇ ਇੱਕ ਵਾਰੀ ਭਰਾ ਬਣ ਕੇ ਦੇਖ ਲਓ ਹਨਾ। ਜੇ ਤੁਹਾਨੂੰ ਨਾ ਚੰਗਾ ਲੱਗਿਆ, ਬੇਸ਼ੱਕ ਕਮੈਂਟਾਂ ਦੇ ਵਿੱਚ ਗਾਲਾਂ ਕੱਢ ਦਿਓ ਵੀ ਯਾਰ ਬਾਤ ਜਮਾਂ ਸੜੀ ਵੀ ਸੀ ਜਾਂ ਫੁੱਦੂ ਬੰਦਾ ਮਿਲਾਤਾ ਤੁਸੀਂ ਹਨਾ। ਭਰਾ ਬਣ ਕੇ ਤੇ ਇੱਕ ਵਾਰੀ ਜ਼ਰੂਰ ਸੁਣ ਲਿਓ ਤੇ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ, ਤੁਸੀਂ ਤੁਹਾਡਾ ਨਾ ਮਨ ਖੁਸ਼ ਹੋ ਜੂ ਸੁਣ ਕੇ ਕਿ ਇੱਕ ਹੀਰਾ ਹਨਾ ਖੇਤਾਂ ਦੇ ਵਿੱਚ ਰੁਲਦਾ ਫਿਰਦਾ। ਅੱਜ ਵੀਰ ਆਪਾਂ ਲੰਘੇ ਜਾਂਦੇ ਸੀ, ਬਾਈ ਬਾਈ ਦਿਹਾੜੀ ਆਇਆ ਵਾ ਸੀਗਾ ਤੇ ਸੁਣੋ ਬਾਈ ਬਾਈ ਦੇ ਮੂੰਹੋਂ ਗੀਤ ਹੁਣ। ਤੇ ਬਾਈ ਸ਼ਕਲ ਦੇਖ ਕੇ ਤੁਹਾਨੂੰ ਵਿੱਚ ਬੰਦਿਆਂ ਦਾ ਪਛਾਣ ਚ ਆ ਹੀ ਗਿਆ ਹਨਾ ਵੀ ਕਿਹੜਾ ਬੰਦਾ ਹੈ। ਤੇ ਹੋਰ ਸੁਣਾਓਗੇ ਫਿਰ ਇੱਕ ਦੋ ਲਾਈਨਾਂ?
ਹਾਂ, ਜ਼ਰੂਰ ਜ਼ਰੂਰ।
ਛੱਤੇ ਦੇ ਗਾਣੇ ਤਾਂ ਨਹੀਂ ਸੁਣਾ ਦਿਓ, ਕਿਉਂਕਿ ਬੰਦੇ ਨੂੰ ਪਤਾ ਲੱਗ ਜੂ ਹਨਾ।
ਹਾਂ ਹਾਂ।
ਸੁਣਾਓ ਫਿਰ।
ਹੋ ਗੋਰੀ ਬੀਣੀ ਤੇ ਬੰਗਾਂ ਦੇ ਹੋਕੇ, ਗੋਰੀ ਬੀਣੀ ਤੇ ਬੰਗਾਂ ਦੇ ਹੋਕੇ, ਬੱਸ ਚੱਲੀ ਬਿਰਕਾਂ ਦੀ, ਹੱਥ ਮਾਰ ਕੇ ਪਰੌਣੀ ਰੋਕੇ, ਬੱਸ ਚੱਲੀ ਬਿਰਕਾਂ ਦੀ। ਉਹ ਹਵਾ ਦੇ ਬਰੋਲੇ ਵਾਂਗੂ ਆਈ ਗੱਡੀ ਕੋਲ ਨੂੰ, ਦੱਬ ਕੇ ਕਲੱਚ ਰੋਕ ਲਈ ਸੁਣ ਬੋਲ ਨੂੰ। ਪਹਿਲੀ ਸੀਟ ਤੇ ਬਹਾਇਆ, ਹੱਥ ਟਿਕਟ ਫੜਾਇਆ, ਸੀਟ ਤੇ ਬਹਾਇਆ, ਹੱਥ ਟਿਕਟ ਫੜਾਇਆ, ਸੋਹਲ ਦਿਲਾਂ ਤੇ, ਸੋਹਲ ਦਿਲਾਂ ਤੇ ਫੇਰ ਗਈ ਝੋਖੇ, ਬੱਸ ਚੱਲੀ ਬਿਰਕਾਂ ਦੀ, ਹੱਥ ਮਾਰ ਕੇ ਪਰੌਣੀ ਰੋਕੇ, ਬੱਸ ਚੱਲੀ ਬਿਰਕਾਂ ਦੀ। ਹੋ ਵਗਦੀ ਪੁਰੇ ਦੀ ਪੌਣ ਜਾਂਦੀ ਸੀ ਨਾ ਹਵਾ ਠਾਰਦੀ, ਬਹਿ ਜਾ ਬਹਿ ਜਾ ਕਰਦੀ ਜਵਾਨੀ ਮਟਿਆਰ ਦੀ। ਦੋਨੇ ਹੱਥਾਂ 'ਚ ਰੁਮਾਲ ਜਾਂਦੇ ਓਡੇ ਓਡੇ ਵਾਲ, ਹੱਥਾਂ 'ਚ ਰੁਮਾਲ ਜਾਂਦੇ ਓਡੇ ਓਡੇ ਵਾਲ, ਤਿੱਖੇ ਨੱਕ ਤੇ, ਤਿੱਖੇ ਨੱਕ ਤੇ ਚਮਕਦੇ ਕੋਕੇ, ਬੱਸ ਚੱਲੀ ਬਿਰਕਾਂ ਦੀ, ਹੱਥ ਮਾਰ ਕੇ ਪਰੌਣੀ ਰੋਕੇ, ਬੱਸ ਚੱਲੀ ਬਿਰਕਾਂ ਦੀ।
ਹੋ ਬਾਬਿਆ ਡਰਾਈਵਰਾ, ਤੂੰ ਮੈਨੂੰ ਅਲਝਾ ਲਿਆ, ਮੈਂ ਸੀ ਵੀ ਇਹ ਪਾਸੇ ਅਨਪੜ੍ਹ ਹੀ ਬਣਾ ਲਿਆ। ਗੱਡੀ ਫਟਾਫਟ ਤੋਰੇ ਐਵੇਂ ਠਰ ਕੇ ਨਾ ਭੁਰ, ਛੇਤੀ ਛੇਤੀ ਤੋਰੇ ਐਵੇਂ ਠਰ ਕੇ ਨਾ ਭੁਰ। ਹਨੇਰਾ ਹੋ ਗਿਆ, ਹਨੇਰਾ ਹੋ ਗਿਆ, ਕੇਬਲ ਨਾ ਟੋਕੇ, ਬੱਸ ਚੱਲੀ ਬਿਰਕਾਂ ਦੀ, ਹੱਥ ਮਾਰ ਕੇ ਪਰੌਣੀ ਰੋਕੇ, ਬੱਸ ਚੱਲੀ ਬਿਰਕਾਂ ਦੀ।
ਕਿਆ ਬਾਤ ਹੈ ਜੀ, ਠੀਕ ਹੈ ਯਾਰ। ਕਿਉਂ ਬਾਈ, ਹੁਣ ਤੁਸੀਂ ਨਾ ਆਪ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਵੇਂ ਲੱਗਿਆ। ਆਪਾਂ ਵੀਰ ਦਾ ਨੰਬਰ ਵੀ ਦੇਵਾਂਗੇ, ਭਰਾ ਬਣ ਕੇ ਸੰਪਰਕ ਵੀ ਜ਼ਰੂਰ ਕਰਿਓ। ਤੇ ਇੱਕ ਅੱਧਾ ਹੋਰ ਸੁਣ ਲਗੇ ਹਨਾ ਬਾਈ ਤੋਂ, ਇੱਕ ਤੁਸੀਂ ਉਹ ਰੁੱਤ ਪਿਆਰ ਦੀ ਉਹ ਸੁਣਾ ਦਿਓ।
ਰੁੱਤ ਪਿਆਰ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਬਹਿਣ ਬਣ ਚੋਵੇ, ਤੇਰੀਆਂ ਪਾਉਣਾ ਜ਼ਖਮ ਅਚੇੜੇ, ਅਸੀਂ ਰੱਖਦੇ ਮਸਾਲ ਕੋਵੇ। ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹਲਾਰੇ ਨਾਲ ਸੁਣਿਆ ਸੱਜਣਾ ਹਾਣੀਆਂ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਇੱਕ ਭਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ। ਕੱਲ ਵੇਖਿਆ ਸੀ ਮੋਰ ਪੈਲ ਪਾਉਂਦਾ, ਕੋਲ ਜਦੋਂ ਮੋਰਨੀ ਖੜੀ, ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ ਹੰਝੂਆਂ ਦੀ ਲੱਗ ਕੇ ਚੜੀ ਵੇ। ਕੱਲ ਵੇਖਿਆ ਸੀ ਮੋਰ ਪੈਲ ਪਾਉਂਦਾ, ਕੋਲ ਜਦੋਂ ਮੋਰਨੀ ਖੜੀ, ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ ਹੰਝੂਆਂ ਦੀ ਲੱਗ ਕੇ ਚੜੀ ਵੇ। ਸਾਡੇ ਰੂਪ ਦੀ ਚਮੇਲੀ ਅੱਗ ਲੱਗੜੀ ਸੋਹਣਿਆ ਸੱਜਣਾ, ਸਾਡੇ ਰੂਪ ਦੀ ਚਮੇਲੀ ਅੱਗ ਲੱਗੜੀ, ਖਸੂਤੀ ਰੁੱਤ ਆ ਕੇ ਖਿੜ ਗਈ ਵੇ। ਜਦੋਂ ਪੀਂਘ ਦੇ ਹਲਾਰੇ ਨਾਲ ਸੁਣਿਆ ਸੱਜਣਾ ਹਾਣੀਆਂ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਇੱਕ ਭਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ।
ਬਾਈ ਹੀਰਾ ਮੰਨ ਲਓ ਇੱਕ ਹਿਸਾਬ ਨਾਲ ਖੇਤਾਂ 'ਚ ਰੁਲਦਾ ਫਿਰਦਾ, ਕਿਉਂਕਿ ਬਾਈ ਯਾਰ ਇੰਨੀ ਸੋਹਣੀ ਬਾਜ ਹਨਾ, ਤੇ ਯਾਰ ਇੱਕ ਤਾਂ ਨਾ ਬਾਈ ਊਂ ਹੁੰਦਾ ਇੱਕ ਵੀਰ ਦੇ ਨਾ ਬਾਈ ਜੱਦੀ ਮੰਨ ਲਓ ਪੋਸਟੀ ਹਨਾ ਵੀ ਉਹ ਆ, ਕਿਉਂਕਿ ਬਾਈ ਹੁਣ ਤੁਸੀਂ ਦੇਖਿਆ ਮੰਤਰੀ ਵਰਗੇ ਹੋਰ ਕਲਾਕਾਰ ਤੁਸੀਂ ਉਹ ਚੱਕ ਕੇ ਹਨਾ, ਜੇ ਯਾਰ ਇੰਨੀ ਸੋਹਣੀ ਦੇ ਸੋਹਣੀ ਬਾਜ ਦਾ ਮਾਲਕ ਬੰਦਾ ਨਾ ਖੇਤਾਂ 'ਚ ਧੱਕੇ ਖਾਈ ਜਾਂਦਾ ਨਾ, ਬਹੁਤ ਦੁੱਖ ਦੀ ਗੱਲ ਹੈ। ਤੁਹਾਡੇ ਭਰਾਵਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਬਣ ਕੇ ਇੱਕ ਤਾਂ, ਤੇ ਇੱਕ ਵੀਰ ਦਾ ਆਪਾਂ ਨੰਬਰ ਸਕਰੀਨ ਤੇ ਦੇਵਾਂਗੇ, ਤੇ ਪ੍ਰੋਗਰਾਮਾਂ ਲਈ ਵੀ ਜ਼ਰੂਰ ਸੰਪਰਕ ਕਰਿਓ ਬਾਈ। ਗੱਲਬਾਤ ਯਾਰ ਬਾਈ ਬਣ ਕੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਗੱਲਬਾਤ ਹੈਗੀ ਆ ਕਿ ਹੈ ਨਹੀਂ। ਭਰਾ ਬਣ ਕੇ ਆਪਾਂ ਨੰਬਰ ਸਕਰੀਨ ਤੇ ਦੇਵਾਂਗੇ ਤੇ ਸੰਪਰਕ ਜ਼ਰੂਰ ਕਰਿਓ ਵੀਰ ਨਾਲ, ਜਿੰਨਾ ਹੋ ਸਕਿਆ ਬਾਈ ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰਿਓ। ਤੇ ਨੰਬਰ ਬੋਲ ਦਿਓ ਆਪਦਾ ਜੀ।
ਅਠਾਨਵੇਂ ਇੱਕ ਸੌ ਪਚਵੰਜਾ ਪੰਤਾਲੀ ਨੌ ਸੌ ਅੜਤਾਲੀ,
ਅਠਾਨਵੇਂ ਇੱਕ ਸੌ ਪਚਵੰਜਾ ਪੰਤਾਲੀ ਨੌ ਸੌ ਅੜਤਾਲੀ।
ਨੌ ਸੌ ਅੜਤਾਲੀ।
ਭਰਾ ਬਣ ਕੇ ਸੰਪਰਕ ਜ਼ਰੂਰ ਕਰਿਓ। ਕੋਈ ਬਾਈ ਐ ਨਹੀਂ ਗੱਲ, ਹੀਰਾ ਆਪਣਾ ਖੇਤਾਂ 'ਚ ਰੁਲਦਾ ਫਿਰਦਾ ਏ। ਭਰਾ ਬਣ ਕੇ ਸੰਪਰਕ ਜ਼ਰੂਰ ਕਰਿਓ ਤੇ ਇੱਕ ਵਾਰੀ ਹਨਾ ਵੀਰ ਨੂੰ ਮੌਕਾ ਵੀ ਜ਼ਰੂਰ ਦਿਓ ਆਪਣਾ ਆਪਣੇ ਪਿੰਡਾਂ 'ਚ। ਧੰਨਵਾਦ ਵੀ ਸਾਰਿਆਂ ਦਾ, ਵੀਡੀਓ ਨੂੰ ਵੀਰ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ। ਜਦ ਬਾਈ ਜਿਵੇਂ ਮੰਨ ਲਓ ਜਦੋਂ ਛੱਤਾ ਜਾਉਂਦਾ ਸੀ ਨਾ, ਉਹ ਤਾਂ ਬਹੁਤ ਮੰਨ ਲਾ ਆਪਣਾ ਧੁੰਮਾਂ ਪੰਗਾ ਵਾਂ ਸਿੰਘ ਹਨਾ, ਉਹ ਤਾਂ ਕਿਉਂਕਿ ਬੜੀ ਦੁਨੀਆ ਪੈਰਾਂ ਚੜ੍ਹੇ, ਤੇ ਉਦੋਂ ਬਾਅਦ ਚ ਨਹੀਂ ਕਿਸੇ ਨੇ ਯਾਰ ਮੰਨ ਲਓ ਐ ਸਾਰ ਲਈ ਜਿਵੇਂ ਹੁਣ ਹਨਾ।
ਉਹ ਬੜੀ ਦੁਨੀਆ ਆਉਂਦੀ ਸੀ। ਹਾਂ, ਨਾ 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 ਨਾ, ਕਿਸੇ ਨੇ ਨਹੀਂ ਨਹੀਂ ਕਿਸੇ ਨੇ ਆ ਕੇ ਭਰਾਵਾ ਪੁੱਛਿਆ ਨਹੀਂ।
ਆਹੋ ਵੀ ਉਦੋਂ ਬਾਅਦ ਚ ਨਾ ਉਦੋਂ ਤਾਂ ਬਥੇਰੇ ਕਹਿੰਦੇ ਬੰਦਾ ਚੱਲ ਜਾਂਦਾ ਸੀ ਤੇਰੇ ਨਾਲ ਖੜੇ ਆਏ ਜਾਂ ਹਨਾ, ਉਦੋਂ ਬਾਅਦ ਚ ਕੋਈ ਆਇਆ ਨਹੀਂ ਜਮੇ।
ਹਾਂ, ਬਸ ਬਸ ਤੜਕੇ ਤੋਂ ਆ ਕੇ ਕਦੇ ਨਾ ਨਾ ਨਾ, ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ।
ਆਹੋ ਉਦੋਂ ਉਦੋਂ ਤਾਂ ਮੰਨ ਲਓ ਬਹੁਤ ਹਨਾ ਜਦੋਂ ਬੰਦਾ ਕਾਮਯਾਬ ਹੋ ਜਾਂਦਾ ਖੜ ਜਾਂਦਾ ਹਨਾ ਆ ਕੇ।
ਦੁਨੀਆ ਹਾਂ ਚੱਲਦੀ ਰਵੇ ਗੱਡੀ।
ਤੇ ਹੁਣ ਮੰਨ ਲਓ ਵੀ ਕਿਵੇਂ ਚੱਲ ਰਹੀ ਹੈ ਗੱਡੀ?
ਗੱਡੀ ਤੁਹਾਨੂੰ ਪਤਾ ਹੀ ਆ ਹੁਣ ਅਸੀਂ ਦਿਹਾੜੀ ਦੱਪਾ ਕਰਦੇ ਆ, ਬੱਚੇ ਪਾਲਦੇ ਆ, ਤਾਂ ਪ੍ਰੋਗਰਾਮ ਵੀ ਨਹੀਂ ਪੈ ਰਹੇ
ਹੂੰ ਜਿਵੇਂ ਹੁਣ ਸੀਜ਼ਨ ਆ ਯਾਰ ਹਨਾ, ਜਿਵੇਂ ਹੁਣ ਯਾਰ ਤੂੰ ਦੇਖਦਾ ਹੀ ਆ ਬਾਜ ਨਹੀਂ ਬੰਦਿਆਂ ਕੋਲੇ ਕੋਈ ਯਾਰ ਅਕਲ ਨਹੀਂ ਸ਼ਕਲ ਨਹੀਂ ਹਨਾ, ਪ੍ਰੋਗਰਾਮਾਂ ਤੇ ਪ੍ਰੋਗਰਾਮ ਲੋਕ ਊਂ ਯਾਰ ਸਹੀ ਮਾਇਨੇ ਚ ਨਾ ਲੋਕ ਹੀਰਿਆਂ ਨੂੰ ਨਾ ਮੰਨ ਲਾ ਰੋਲੀ ਫਿਰਦੇ ਆ, ਪਛਾਣ ਨਹੀਂ ਕਰ ਰਹੇ।
ਸੀਜ਼ਨ। ਬਸ ਸਹੀ ਗੱਲ।
ਬਾਈ ਬਣ ਕੇ ਨਾ ਤੁਸੀਂ ਯਾਰ ਪਛਾਣ ਜ਼ਰੂਰ ਕਰੋ ਵੀਰ ਬਣ ਕੇ, ਕਿਉਂਕਿ ਐਡੇ ਵੱਡੇ ਹਨਾ ਕਲਾਕਾਰ ਹੋਣ ਦੇ ਬਾਵਜੂਦ ਵੀ।
ਕਹਿਣਾ ਕੁਛ ਦਰਸ਼ਕਾਂ ਕਹਿਣਾ ਕੁਛ ਦਰਸ਼ਕਾਂ
ਤੇ ਕਹਿਣਾ ਕੁਛ ਆਪਣੇ ਭਰਾਵਾਂ ਬਾਰੇ ਕੁਛ ਨਾ ਕੁਛ।
ਬਸ ਭਰਾਵਾਂ ਦਾ ਇਹ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਸਾਨੂੰ ਮੌਕਾ ਦਿਆ ਕਰੋ ਭਰਾਵੋ, ਪ੍ਰੋਗਰਾਮ ਦਿਓ ਸਾਨੂੰ, ਮੇਲਿਆਂ ਤੇ ਸੱਦੋ, ਜਦੋਂ ਵੀ ਸਾਨੂੰ ਕੋਈ ਨਾ ਕੋਈ ਪ੍ਰੋਗਰਾਮ ਜ਼ਰੂਰ ਦਿਓ।
ਹਾਂ ਜਿੰਨਾ ਉਹ ਜੇ ਯਾਰ ਬਾਈ ਸੋਡਾ ਮੰਨ ਕੇ ਚੱਲ ਨਹੀਂ ਮੁੱਲ ਮੋੜਿਆ ਤੁਹਾਡੇ ਪੈਸਿਆਂ ਦਾ ਨਾ, ਤੁਸੀਂ ਯਾਰ ਕਹਿ ਦਿਓ ਭਰਾ ਬਣ ਕੇ ਇੱਕ ਵਾਰੀ ਵੀਰ ਬਣ ਕੇ ਹਨਾ ਮੌਕਾ ਜ਼ਰੂਰ ਦਿਓ ਯਾਰ।
ਹਾਂ ਜ਼ਰੂਰ,
ਇੱਕ ਤਾਂ ਹੁੰਦਾ ਨਾ ਬੰਦੇ ਕੋਲੇ ਮੰਨ ਲਾ ਕੋਈ ਕੁਆਲਿਟੀ ਹੈ ਨਹੀਂ, ਵੀ ਮੰਨ ਲਾ ਹੁਣ ਵਿੱਚ ਬੰਦੇ ਜਿਵੇਂ ਮੰਤਰੀ ਸੀ, ਉਹ ਮੰਤਰੀ ਕਹੇ ਨਾ ਆਪਾਂ ਹੁਣ ਨਹੀਂ ਇੱਕ ਆਹ ਚੱਲਿਆ ਸੀ ਯਾਰ
ਸਹੀ ਗੱਲ ਆ।
ਸੋਨੂੰ ਸੀ ਤੋਂ।
ਹੂੰ
ਸੋਨੂ ਸੀਤੋ ਵਾਲਾ, ਉਹ ਬੰਦਿਆਂ 'ਚ ਕੀ ਕੁਆਲਿਟੀ ਸੀ ਯਾਰ, ਕੋਈ ਸੀਗੀ ਕੁਆਲਿਟੀ ਕੋਈ ਉਹਨਾਂ 'ਚ ਹਨਾ, ਕਿੱਧਰ ਨੂੰ ਚੱਕ ਕੇ ਕਿੱਧਰ ਠੋਕਿਆ।
ਇਹ ਤਾਂ ਬਸ ਲੋਕਾਂ ਦਾ ਪਤਾ ਹੀ ਨਹੀਂ ਕਿੱਧਰ ਨੂੰ ਜਾਂਦਾ ਨਾ। ਓਕੇ
ਇੱਕ ਬੰਦਿਆਂ ਕੋਲ ਯਾਰ ਬਾਈ ਕੁਆਲਿਟੀ ਆ ਯਾਰ, ਕੁਆਲਿਟੀਆਂ ਹੋਣ ਦੇ ਬਾਵਜੂਦ ਵੀ ਯਾਰ ਬਾਈ ਯਾਰ ਹਨਾ ਜਦੋਂ ਐ ਖੇਤਾਂ 'ਚ ਦਿਹਾੜੀਆਂ ਕਰਦੇ ਹੋਣ ਨਾ ਸਾਲਾ ਅੱਖਾਂ ਭਰ ਆਉਂਦੀਆਂ ਸੁਣ ਕੇ ਵੀ ਯਾਰ ਵੀ ਬੰਦਾ ਯਾਰ ਐਡੀ ਵੱਡੀ ਹਨਾ ਹਸਤੀ ਹੋਣ ਦੇ ਬਾਵਜੂਦ ਵੀ ਹਨਾ ਐਡੇ ਐਡੇ ਸਿੰਗਰਾਂ ਨਾਲ ਮੰਨ ਲਓ ਕੰਮ ਕਰਕੇ ਬੰਦਾ ਅੱਜ ਰੁਲ ਰਿਹਾ ਯਾਰ।
ਦੇਖ,
ਭਰਾ ਬਣ ਕੇ ਯਾਰ ਫਰਕ ਜ਼ਰੂਰ ਕਰਿਓ। ਸਾਲਾ ਅੱਖਾਂ ਭਰ ਆਉਂਦੀਆਂ ਜਦੋਂ ਬਾਈ ਨਾਲ ਗੱਲ ਕਰਦੇ ਨਾ, ਰੋਣ ਆਉਂਦਾ ਵੀ ਯਾਰ ਭੈਣ ਚੋਦ ਕਿੱਥੋਂ ਗੱਲ ਕੀ ਹੋ ਗਈ ਹੈ ਨਾ। ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਭਰਾ ਬਣ ਕੇ ਜ਼ਰੂਰ, ਨੰਬਰ ਸਕਰੀਨ ਤੇ ਦਿੱਤਾ ਵਾ, ਵੀਰ ਬਣ ਕੇ ਇੱਕ ਵਾਰੀ ਮੌਕਾ ਜ਼ਰੂਰ ਦਿਓ ਆਪਣਾ ਆਪਣੇ ਪਿੰਡਾਂ 'ਚ ਪ੍ਰੋਗਰਾਮ ਦਾ। ਧੰਨਵਾਦ ਬਈ ਸਾਰਿਆਂ ਦਾ।